ਪਿਤਾ ਦੇ ਵੱਲੋਂ ਆਪਣੇ ਹੀ ਪੁੱਤਰ ਦਾ ਉਜਾੜਿਆ ਗਿਆ ਘਰ ਜਿਸ ਪਿਤਾ ਦੇ ਵੱਲੋਂ ਆਪਣੀ ਉਂਗਲੀ ਦੇ ਨਾਲ ਉਸ ਨੂੰ ਚੱਲਣਾ ਸਿਖਾਇਆ ਹੋਵੇ ਅਤੇ ਉਸੇ ਹੱਥਾਂ ਦੇ ਨਾਲ ਹੀ ਆਪਣੇ ਪੁੱਤਰ ਨੂੰ ਮੌਤ ਦੇ ਘਰ ਉਤਾਰ ਦਿੱਤਾ ਜਾਵੇ ਤਾਂ ਦੋਸਤੋ ਫਰਕ ਤਾਂ ਪੈਂਦਾ ਹੀ ਹੈ। ਘਟਨਾ ਨਾਬਾ ਬਲਾਗ ਦੇ ਪਿੰਡ ਮੱਲੋਵਾਲ ਦੀ ਦੱਸੀ ਜਾ ਰਹੀ ਹੈ ਜਿੱਥੇ ਬੀਤੇ ਦੀ ਨਹੀਂ ਆਪਣੇ ਪੋਤੇ ਜਾਂਦੇ ਮਨਾਉਣ ਮੌਕੇ ਵਿਹੜੇ ਵਿੱਚ ਦਾਤੀ ਫਰਾ ਪੱਖਾ ਮੌਤ ਦਾ ਕਾਰਨ ਬਣਿਆ ਹੈ ਕਿਉਂਕਿ ਦਾਤੀ ਫਰਾ ਪੱਖੇ ਦੇ ਆਲੇ ਦੁਆਲੇ ਜਾਈ ਲੱਗੀ ਨਹੀਂ ਸੀ ਜਿਸ ਕਰਕੇ ਇਕ ਪਿਤਾ ਨੇ ਆਪਣੇ ਹੀ ਪੁੱਤਰ ਦਾ ਸਿਰ ਦੇ ਵਿੱਚ ਕਈ ਮਾਰ ਕਤਲ ਹੀ ਕਰ ਦਿੱਤਾ ਮੇਰਾ ਬڑا ਮੁੰਡਾ ਤੀਏ ਹਾਂਜੀ ਇਹ بڑے ਮੁੰਡੇ ਕੰਨੀ ਰਹਿੰਦਾ ਮੈਂ ਰਹਨੀ ਹਾਂ ਛੋਟੇ ਮੁੰਡੇ ਨਾਲ ਹਾਂਜੀ ਇਹ ਕਿਤੇ ਇਹਨਾਂ ਨੇ दारू ਦੂਰ ਵੀ ਕੇ ਮਾਰੇ ਮੋٹے ਖੈਬਰ 'ਤੇ ਜਾਂਦੇ ਖੈਬਰ ਖੁੱਬੜ 'ਤੇ ਇਹ ਮੇਰਾ ਮੁੰਡਾ ਜਿਹੜਾ ਬڑا ਤੀਏ ਸੌ ਗਿਆ ਇਹ ਉਰੇ ਮੰਜਾ ਡਾਇਵਾ ਤੀ ਉਰੋਂ ਉੱਠ ਕੇ جا کے ਇਹਨੇ ਅੰਦਰ ਮੇਰੇ ਮੁੰਡੇ ਦੇ ਕਈ ਮਾਰੀ ਅੱਛਾ ਜੀ ਦੋ ਕਈਆਂ ਮਾਰੀਆਂ ਇੰਨੇ ਨੂੰ ਮੇਰੀ ਨੋਟ ਟਕੜੀ ਜਦ ਤੀ ਮਾਰਨ ਲੱਗਿਆ ਇੰਨੇ ਨੂੰ ਸਾਨੂੰ ਫੋਨ ਕਰਤਾ ਅਸੀਂ ਜਾਨੀ ਕਾਸੀ ਦੂਰ ਰਹਨੇ ਆ ਇੱਕ ਮੀਲ ਦਾ ਫਰਕ ਹੈਗਾ ਸਾਨੂੰ ਉਹਨੇ ਫੋਨ ਕਰਤਾ ਜਾਨੂ ਅਸੀਂ ਆਏ ਜਾਨੂ ਮੇਰੇ ਮੁੰਡੇ ਨੂੰ ਜਾਨੀ ਡਾਕਟਰ ਦੇ ਲੈਗੇ ਤੇ ਜਾ ਕੇ ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਇਦਾਂ ਲੜ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ ਬਸ ਉਦੋਂ ਹੀ ਲੜੇ ਨੇ ਅੱਛਾ ਜੀ ਕਿੰਨੀ ਉਮਰ ਸੀ ਜੀ ਮੁੰਡੇ ਦੀ ਮੁੰਡੇ ਦੀ ਉਮਰ ਤਾਂ 35 ਸਾਲ ਦੀ ਉਮਰ ਹਮ ਤੇ ਨਹੀਂ ਬਈ ਵਿਆਹਿਆ ਵਸੀ ਹਾਂ ਜੀ ਵਿਆਹਿਆ ਵਿਆਹ ਇੱਕ 5 ਸਾਲ ਦੀ ਕੁੜੀ ਆ 2 ਸਾਲ ਦਾ ਮੁੰਡਾ ਹਾਂ ਜੀ ਘਰ ਉੱਚੜ ਗਿਆ ਇਸਰਾਬ ਨੇ ਜੜਿਆ ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਜਦੋਂ ਦੋ ਜੀ ਅੰਦਰ ਪਏ ਨੇ ਇਹਦਾ ਬਾੜਨ ਦਾ ਹੀ ਮਤਲਬ ਨਹੀਂ ਸੀ ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਬਹੂ ਨੇ ਦੇਖਿਆ ਕਹੀ ਲਈ ਖੜਤੀ ਮਾਰਨ ਲੱਗਿਆ ਜੀ ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ ਜਾਣੂ ਸਾਨੂੰ ਫੋਨ ਕਰਾ ਜਾਣੂ ਅਸੀਂ ਆਏ ਫੇਰ ਆਸਕ ਮਾੜ ਚੱਕ ਕੇ ਜਾਣੇ ਡਾਕਟਰ ਦੇ ਲੈ ਗਏ ਕੁਛ ਨਹੀਂ ਖਾਈ ਪੜਿਆ ਪੱਖਾ じゃ ਇੱਕ ਉਹਦੇ ਜਾਲੀ ਨਹੀਂ ਸੀ ਮੇਰੇ ਮੁੰਡੇ ਨੇ ਕਹਿਤਾ ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ ਵੀ ਤੂੰ ਜਾਲੀ ਲਵਾ ਲਾ ਨਹੀਂ ਤੂੰ ਪੱਕਾ ਬੰਦ ਕਰ ਦਿਆ ਕਰ ਵੀ ਹੱਥ ਉੱਥਾ ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ ਵੀ ਹੱਥ ਦੇ ਲੈਣਗੇ ਇੰਨੇ ਚ ਗਾਲ ਮਗਾਲੀ ਹੋ ਗਏ ਫਿਰ ਹਟ ਗਏ ਬਸ 10:30 ਵਜੇ ਤਿੰਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਬੇ ਦਾਖਲ ਕਰਤਾ ਨਾਬੇ ਵਾਲੇ ਨੇ ਪਟਿਆਲੇ ਦਾ ਪਰਚਾ ਕੱਟਦਾ ਹਾਂ ਪਟਿਆਲੇ ਸਾਰਾ ਦਿਨ ਰੱਖਿਆ ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾ ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਨੇ ਆ ਉੱਥੇ ਹੀ ਰੱਖ ਲਿਆ ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲਾਉਣਾ ਨਹੀਂ ਮਿਲਿਆ ਉੱਥੇ ਹੀ ਉਹ ਪੂਰਾ ਸਰਚ ਮਾਰੀ ਜੀ ਕਹੀ ਹਾਂ ਜੀ ਸਰਚ ਮਾਰੀ ਤੇ ਸਰ ਜਾ ਕੱਕੜੀ ਕੱਕੜੀ ਕਹੀ ਮਾਰੀ ਅਨਾ ਪੁੱਠੀ ਮਾਰੀ ਆ ਜੀ ਤਿੰਨ ਪੁੱਠੀਆਂ ਕਈਆਂ ਮਾਰੀਆਂ ਤਿੰਨ ਮਾਰੀ ਹਾਂ ਜੀ ਕਹੀ ਵੀ ਉੱਥੇ ਪਈ ਆ ਅੰਦਰ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਅੱਜ ਤਾਂ ਮੇਰੇ ਮੁੰਡੇ ਦੇ ਮਾਰਿਆ ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ ਨਰੇਗਾ ਚ ਜਾਂਦਾ ਦਿਹਾੜੀ ਜੋਤਾ ਕਰਦਾ ਜਿੰਨਾ ਕਮਾਉਂਦਾ ਖਾਂਦਾ दारू ਪੀ ਲੰਦਾ ਪੈਸੇ ਦਾ ਆਪਣੇ ਬੱਚੇ ਦਾ ਜਨਮ ਜਿਹੜਾ ਮਨਾ ਕੇ ਹਟਾਇਆ ਜੀ ਇੱਕ ਮਾੜਾ ਮੋਟਾ ਪੱਕੇ ਪੋਖੇ ਜਾਲੇ ਤੋਂ ਬਾਹਰ ਕੁੱਟੇ ਹਾਂ ਮਾੜੇ ਮੋਟੇ ਪੱਕੇ ਪੋਖੇ ਤੇ ਸੇ ਲੱਟੇ ਪੱਕੇ ਮੁੰਰੇ ਜਾਲੀ ਵਿੱਚ ਅੱਛਾ ਤੂੰ ਕਦੇ ਮੁੰਡੇ ਤੋਂ ਥਪੜਾ ਥਪੜ ਲੱਗਿਆ ਚਲੋ ਪਾਏਗੇ ਕੁਛ ਜੋ ਹੋ ਕੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਧੀ ਗਿਆਣਾ 8:11 ਵਜੇ ਕਹੀ ਚਾਕੇ ਰਾਤ ਨੂੰ ਹਾਂ ਕੋਈ ਹਾਂਜੀ ਖਲਾਤ ਲੈਂਗੁਏਜ ਹੀ ਲਗਾਈ ਆਪਾਂ ਅੱਛਾ ਗੈਰੰਟੀ ਕਿ ਕਿਹੜੇ ਦਿਨ ਦੀ ਗੱਲ ਆ ਇਹ ਕਦੋਂ ਹੋਇਆ ਬੁੱਧਵਾਰ ਦੀ ਸ਼ਾਮ ਅੱਛਾ ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ ਹਾਂ ਹੀ ਨਾਪੇ ਲੈ ਗਿਆ ਹਸਪੀਟਲ ਸਰਕਾਰੀ ਰਾਤ ਨੂੰ ਹਾਂਜੀ ਠੀਕ ਹੈ ਤੇ ਸਵੇਰ ਜੀ ਫਿਰ ਉਹਨਾਂ ਨੇ ਪਟਿਆਲਾ ਦਾ ਪਰਚਾ ਕਰਤਾ ਜੀ ਹਾਂ ਪਗਲੇ ਰਾਤ ਰੱਖੀ ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ ਚੰਡੀਗੜ੍ਹ ਤਾਂ ਫਿਰ ਉਹ ਪਤਾ ਹੀ ਇਹ ਪੀਸਾ ਖਾਈ ਜਿਹਦੇ ਨੇੜੇ ਬੱਚੇ ਨੇ ਇਹਦੇ ਹੱਥ ਟਾਈਮ ਪਟੂ ਜਰੀਆ ਉਹਦਾ ਪਾਉਦਾ ਫਾਉਦਾ ਕਿੰਨੇ ਭਰਾ ਸੀ ਇਹ ਦੋ ਭਰਾ ਤੇ ਦੂਜਾ ਲੱਗ ਰਹਿੰਦਾ ਸੀ ਜਿਹਾ ਲੱਗ ਰਿਹਾ ਇਹ ਛੋਟਾ ਸੀ ਇਹ ਜਾਨੂ ਜੀ ਤਲਾ ਆਈ ਸੀ ਵੀ ਪਰਸੋਂ ਵੱਡਾ ਦਾਖਲ ਜੀ ਉਹਦਾ ਬਿਲਕੁਲ ਲੜਾਈ ਝਗੜਾ ਹੋਊਗਾ ਜੀ ਵੀ ਕੱਲ ਦੇ ਦੌਰਾਨੇ ਇਲਾਜ ਪੀਜੀਐ ਲੈ ਕੇ ਜਾ ਰਹੇ ਫਿਲਮ ਤੋਂ ਡੈਥ ਹੋ ਗਈ ਸੀ ਜੀ ਤੇ ਮਰਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ ਸਾਨੂੰ ਮਲਕੀਤ ਸਿੰਘ ਹੈ ਇਹ ਕਾਰਨ ਕਿ ਇਹਦੇ ਮੇ ਜੋ ਜਗਪਾਰ ਸਿੰਘ ਦੀ ਜਿਹੜੀ ਡੈਥ ਹੋਈ ਆ ਉਹਦੇ ਫਾਦਰ ਨੇ ਫਾਦਰ ਬੋਲੇ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ ਚ ਵਾਰ ਕਿਤੇ ਤਿੰਨ ਚਾਰ ਵਾਰ ਤਾਂ ਕਿ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਕੇ ਜਿਸ ਕਾਰਨ ਡੈਥ ਹੋ ਗਈ ਜੀ ਉਹਨਾਂ ਆਪਸ ਵਿੱਚ ਪ੍ਰਵਾਸ ਸੀ ਉਹਦਾ ਵਫਾਦਰ ਤੇ ਉਹਦਾ ਮੁੰਡਿਆ ਆਪਸ ਵਿੱਚ ਲੜਾਈ ਜਗੜਾ ਥੋੜਾ ਬਹੁਤਾ ਹੋਇਆ ਸੀ ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਦਿੱਤਾ ਜੀ ਤੇ ਅਰੈਸਟ ਹੋ ਗਏ ਜੀ ਹਾਂ ਜੀ ਆਪਣੇ ਕੀ ਨਾਮ ਦਾ ਤਤਤੀ ਚੱਲ ਜਿਆ ਤਾ ਜੀ ਹਾਂ ਜੀ